ਮਨਦੀਪ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਜੀਵ, ਸਤਿ ਸ਼੍ਰੀ ਅਕਾਲ ਜੀ।
ਹੋਰ ਬਾਈ ਜੀ, ਸਭ ਠੀਕ ਠਾਕ ਜੀ?
ਹਾਂ, ਵਧੀਆ ਜੀ, ਵਧੀਆ।
ਚਲੋ, ਵਿਕ ਗਿਆ ਮਾਲ ਪਿਛਲਾ ਜੀ?
Sandeep dairy farm ਵੇਖਣ ਵਾਲੇ ਸਾਰੇ ਵੀਰ ਭਰਾਵਾਂ ਦੇ ਚੈਨਲ ਵੇਖਣ ਵਾਲਿਆਂ ਦਾ ਸਾਰਾ ਧੰਨਵਾਦ ਜੀ। ਸਭ ਦੀ ਚੜ੍ਹਦੀ ਕਲਾ ਹੋਵੇ ਜੀ, ਮਿਹਰਬਾਨੀ ਜੀ ਸਾਰਿਆਂ ਦੀ।
ਚਲੋ, ਵਿਕ ਗਿਆ ਮਾਲ ਜੀ ਬਾਈ ਜੀ?
ਹਾਂਜੀ, ਮਾਲ ਵਿਕ ਗਿਆ, ਮਾਲ ਸੁਥਰਾ ਸੀਗਾ, ਤਿੰਨ ਚਾਰ ਜਨਵਰੀ ਵਿਕ ਗਏ ਸੀਗੇ ਆਪਣੇ।
ਹਾਂ ਹਾਂ।
ਹਾਂਜੀ।
ਚਲੋ, ਅੱਜ ਬਾਈ ਜੀ ਫਿਰ ਕਿੰਨੀ ਆ?
ਅੱਜ ਵੀ ਚਾਰ ਕੁ ਨਗ ਆਪਾਂ ਪਾਵਾਂਗੇ।
ਠੀਕ ਆ।
ਹਾਂਜੀ ਹਾਂਜੀ।
ਚਲੋ ਕਰੋ ਸ਼ੁਰੂ ਫਿਰ।
ਹਾਂਜੀ।
ਅੱਜ ਇੱਕ ਨੰਬਰ ਦੱਸੋ, ਉਧਰੋਂ ਆ ਜਾਓ ਜਰਸੀ।
ਮਾਰਾ ਦੋ ਕੈਮਰਾ ਮਰਾ ਦਿਓ ਇੱਕ ਸਾਰੇ ਜਾਨਵਰ ਦੇ।
ਆ ਜਾਓ ਜੀ, ਇੱਧਰ ਆ ਜਾਓ, ਇੱਧਰ ਆ ਜਾਓ, ਜਰਸੀ ਵਾਲੇ ਪਾਸੇ ਆ ਜਾਓ।
ਨਹੀਂ, ਇਧਰੋਂ ਹੀ ਕਰ ਲਓ ਸ਼ੁਰੂ, ਕੋਈ ਨਹੀਂ।
ਉਧਰ ਹੀ ਕਰਨਾ? ਚਲੋ ਉਧਰ ਆ ਜਾਓ।
ਹਾਂਜੀ, ਇਧਰੋਂ ਕਰ ਲਓ।
ਬੋਲੋ ਜੀ।
ਇਹ ਸੰਦੀਪ ਜੀ ਦੂਜਾ ਸੂਆ, ਡੱਬੀ ਵੱਛੀ ਹੈ, ਮਗਰ ਹੀ ਵੱਛੀ ਹੈ, ਤੇ ਇਹਨੂੰ ਚੌਥਾ ਦਿਨ ਸੂਈ ਨੂੰ ਅੱਜ, ਇਸ ਟਾਈਮ ਸਤਾਰਾਂ ਅਠਾਰਾਂ ਕਿਲੋ ਦੇ ਕੋਲ ਬੋਲਾ ਹੀ ਹੋਊਗਾ।
ਹਾਂਜੀ। ਹੂੰ। ਖੋਲੋ ਫਿਰ।
ਹਾਂਜੀ ਹਾਂਜੀ।
ਲਓ ਜੀ, ਬੱਚਾ ਮਗਰ?
ਨਹੀਂ, ਵੱਛੀਆਂ ਦੋਵਾਂ ਮਗਰੀ ਵੱਛੀਆਂ, ਦੋਵਾਂ ਮਗਰੀ ਵੱਛੀਆਂ।
ਅੱਛਾ, ਬੱਚੀਆਂ ਦੋ ਮਗਰ।
ਉਰਲੀ ਦਾ ਥੋੜਾ ਨਾੜੂ ਜਿਹਾ ਟੁੱਟ ਗਿਆ, ਉਹਦਾ ਗਿੱਲਾ ਗਿਆ ਨਾੜੂ ਜਿਹਾ, ਕੱਲ ਹੀ ਸੂਈ ਆ ਵੈੜਾ ਪਰਲੇ ਬੰਨੇ ਦੀ।
ਖੋਲੋ ਫਿਰ।
ਹਾਂਜੀ।
ਲਓ ਜੀ, ਲਓ ਜੀ, ਦੇਖੋ ਬੋਲੇ ਵਿੱਚ ਹੀ ਤੇ ਬਾਜੀ ਕਿੰਨਾ ਕਰੂ ਮਨਦੀਪ ਜੀ ਫਿਰ ਤਾਂ ਇਹ?
ਦੁੱਧ ਸੰਦੀਪ ਜੀ ਵੀਹ ਕਿਲੋ ਦਾ ਆਰਾਮ ਨਾਲ, ਜਿੱਦਾਂ ਹੁਣ ਸਤਾਰਾਂ ਅਠਾਰਾਂ ਕਿਲੋ ਤੇ ਹੋ ਗਿਆ ਵਾ, ਤੇ ਵੀਹ ਕਿਲੋ ਦੇ ਆਰਾਮ ਨਾਲ ਚਾਹੀਦਾ ਤਾਂ ਵੀਹ ਤੋਂ ਪਲੱਸ ਵੀ ਜਾ ਸਕਦੀ ਹੈ, ਚੁੱਕ ਚੰਗਾ ਸੇਵਾ ਵਾਲਾ ਭੈਣ ਭਰਾ ਹੋਵੇ ਤੇ ਵੀਹ ਤੋਂ ਪਲੱਸ ਵੀ ਖੜ ਸਕਦਾ ਵਾ।
ਹਾਂਜੀ। ਵੀਹ ਦੇ ਪਲੱਸ ਵੀ ਜਾ ਸਕਦੀ ਹੈ।
ਹਾਂਜੀ, ਚਲੋ ਆਪਾਂ ਵੀਹ ਕਹਿ ਕੇ ਦੇਣੀ ਵੀ ਵੀਹ ਕਿਲੋ ਦੇ ਦੇ, ਬਹੁਤ ਮਿਹਰਬਾਨੀ ਹੁੰਦੀ ਜੀ।
ਠੀਕ ਆ, ਲਓ ਜੀ ਕਰੋ।
ਸਤਾਰਾਂ ਅਠਾਰਾਂ ਕਿਲੋ ਦਾ ਇਸ ਟਾਈਮ ਆਪਾਂ ਚਵਾ ਦਾਂਗੇ, ਤੇ ਸਤਾਰਾਂ ਅਠਾਰਾਂ ਕਿਲੋ ਬੋਲਾ ਤਾਂ ਆਪਾਂ ਇਸ ਟਾਈਮ ਹੀ ਚਵਾ ਦਾਂਗੇ ਜਿਹਨੂੰ ਆਂਦੇ।
ਹਾਂਜੀ, ਸਤਾਰਾਂ ਅਠਾਰਾਂ ਕਿਲੋ ਹੈ।
ਹਾਂਜੀ ਹਾਂਜੀ।
ਆ ਜਾਓ, ਆ ਜਾਓ।
ਬਾਕੀ ਲਹੂ ਵਾਲੀ ਵੱਛੀ ਹੈ, ਜਿਹਨੂੰ ਆਂਦੇ ਫੇਸ ਕੁਆਲਟੀਆਂ ਚੈੱਕ ਕਰਾ ਦਿਓ ਇੱਕ।
ਠੀਕ ਆ, ਹਾਂ, ਮਾੜਾ ਮੂੰਹ ਮਾ ਦਿਖਾਓ। ਚਲੋ ਲੈ ਚਲੋ।
ਹਾਂਜੀ ਵੇਖੋ
ਨਹੀਂ, ਥਾਂ ਨਹੀਂ ਬੜਾ ਜ਼ਬਰਦਸਤ ਲੱਗਾ।
ਥਣ ਸੰਦੀਪ ਜੀ, ਦਸ ਗਾਈਆਂ ਲੱਭੀਏ ਨਾ, ਦਸਾਂ ਮਗਰ ਇੱਕ ਨੂੰ ਇਹ ਥਣ ਲੱਭਦਾ ਵਾ।
ਹਾਂ ਹਾਂ,
ਦਸ ਗਾਈਆਂ ਜਾ ਕੇ ਵੇਖੀਏ ਨਾ ਕਿਤੇ ਆਪਾਂ, ਤੇ ਦਸਾਂ ਦੇ ਵਿੱਚੋਂ ਜਿਹੜਾ ਇੱਕ ਇਹ ਮਤਲਬ ਥਣ ਜਿਹੜਾ ਲੱਭਦਾ ਵਾ।
ਦਸ ਮਿੰਟ ਰੁਕ ਜਾਣਾ, ਮੈਂ ਵੀਡੀਓ ਬਣਾਈ ਜਾਣਾ, ਕੋਲ ਹੀ ਬੈਠ ਤੇ ਚੰਗਾ।
ਤੇ ਠੰਡੀ ਸੀਲ ਦਾ ਅੰਤ ਹੀ ਕੋਈ ਨਹੀਂ, ਜਿਹਨੂੰ ਆਂਦੇ ਇਦਾਂ ਖਿੱਚੀ ਆ, ਜੋ ਮਰਜ਼ੀ ਇਹਨੂੰ ਕਰੀ ਜਾ ਕੁੜੀ, ਇਹਨੂੰ ਗੱਲ ਹੀ ਕੋਈ ਨਹੀਂ, ਇੰਨੀ ਠੰਡੀ ਸੀਲ ਦੀ ਅੰਤ ਨਹੀਂ ਕੋਈ।
ਹਾਂਜੀ। ਹੂੰ ਹੂੰ। ਬੋਲੋ ਜੀ।
ਜੈ ਜੀ ਕਰ ਦੇਣਾ ਸੰਦੀਪ ਜੀ ਆਪਾਂ ਸਾਰਾ ਕੋਈ ਏਡਾ ਹੈ ਨਹੀਂ ਆ, ਚਲੋ ਆਪਣਾ ਹਿਸਾਬ ਨਾਲ ਹੁੰਦਾ ਵਾ।
ਜੈ ਜੀ।
ਤੇ ਪਹਿਲੀ ਬੇਨਤੀ ਫੇਰ ਮੇਰੀ ਇਹੋ ਹੀ ਆ ਵੀਰ ਮੇਰੇ, ਮੇਰੇ ਸੌਦੇ ਦੇ ਛੋਟ ਛਾਪਾ ਹੁੰਦਾ ਵਾ, ਮੈਂ ਕੋਈ ਬਾਹਲਾ ਸੌਦੇ ਦਾ ਮੁੱਲ ਨਹੀਂ ਵੀਰ ਭਰਾ ਪਾਉਂਦੇ, ਵੀਰ ਮੇਰੇ ਗੁੱਸਾ ਨਾ ਕਰਿਆ ਕਰਨ, ਕਿਉਂਕਿ ਸਾਰੇ ਭੈਣ ਭਰਾ ਆਪਣੇ ਹੁੰਦੇ ਆ ਤੇ ਮੁੜ ਕੇ ਫਿਰ ਚੰਗੇ ਜਿਹੇ ਨਹੀਂ ਲੱਗੇ।
ਹੂੰ, ਬਿਲਕੁਲ ਬਿਲਕੁਲ।
ਇਹ ਆਪਾਂ ਪੈਂਹਠ ਹਜ਼ਾਰ ਦੀ ਛੋਟ ਕਰਦਾ।
ਪੈਣੇ ਆ ਛੋੜ।
ਹਾਂਜੀ ਹਾਂਜੀ। ਸਤਾਰਾਂ ਅਠਾਰਾਂ ਕਿਲੋ ਇਸ ਟਾਈਮ ਬੋਲਾ ਹੋਊਗਾ, ਆਪਾਂ ਚਵਾ ਦਾਂਗੇ। ਵੀਹ ਕਹਿ ਕੇ ਆਪਾਂ ਦੁੱਧ ਦੇਣੀ, ਬਹੁਤਾ ਜ਼ਿਆਦਾ ਦੁੱਧ ਨਹੀਂ ਆਪਾਂ ਕਹਿਣਾ, ਤੇ ਪੈਂਹਠ ਹਜ਼ਾਰ ਚ ਆਪਾਂ ਛੋਟ ਕਰ ਦਾਂਗੇ।
ਚਲੋ ਠੀਕ, ਕੋਈ ਨਹੀਂ।
ਹਾਂਜੀ।
ਆਹਾ ਜੀ ਫਿਰ।
ਇਹ ਤਾਂ ਹੁਣ ਵੱਡਿਆਂ ਬਿਨਾਂ ਚ ਆ ਗਿਆ ਜੀ ਜਾਨਵਰ। ਇਹ ਕਰੀ ਇਹਦੇ ਆਲੇ ਦੁਆਲੇ ਕੈਮਰਾ ਕੁਮਰਾ ਮਰਵਾ ਕੇ ਦੀਆਂ ਨਾੜਾਂ ਨੂੜਾਂ ਕਰਾਓ ਚੈੱਕ ਕਰੀ
ਅੱਛਾ, ਹਾਂ, ਦੁੱਧ ਭਾਜੀ ਕਿੰਨਾ?
ਪਰਲੇ ਬੰਨੇ।
ਬੋਲਾ ਹੀ ਹੈ ਨਾ, ਬੋਲਾ ਹੀ ਫਿਰ।
ਇਸ ਟਾਈਮ ਤੇ ਕੱਲ ਹੀ ਸੂਈ ਜੀ, ਅਜੇ ਤੇ ਲੱਪਾ ਲੁੱਪਾ ਨਹੀਂ ਜਾਣੀ ਕਿ ਚੁੱਕਿਆ। ਵੱਛੀ ਵੀ ਨਾੜੂ ਗਿੱਲੇ ਨਾੜੂ ਦੇ ਉੱਤੇ ਵੱਛੀ ਆ ਜਿਹੜੀ ਵੱਛੀ।
ਖਾਲੀ ਵੀ ਨਹੀਂ ਕੀਤੀ ਹੋਣੀ ਹੈ ਨਾ ਅਜੇ।
ਨਹੀਂ ਖਾਲੀ ਨਹੀਂ, ਖਾਲੀ ਉਦਾਂ ਹੀ ਬਣੀ ਹੁੰਦੀ ਬਹੁਤ ਜ਼ਿਆਦੀ। ਤੇ ਇਸ ਟਾਈਮ ਜਿਹੜਾ ਵਾ ਇਹਦੇ ਕੋਲ ਅੰਦਾਜ਼ੇ ਨਾਲ ਵੀਹ ਤੋਂ ਪਲੱਸ ਬਾਈ ਤੇਈ ਕਿਲੋ ਬੋਲਾ ਹੀ ਆ, ਬਾਈ ਤੇਈ ਕਿਲੋ ਬੋਲਾ।
ਖੋਲੋ ਫਿਰ ਇਹਨੂੰ। ਅੱਛਾ,
ਜਦੋਂ ਦੁੱਧ ਦਾ ਵੀਰ ਭਰਾ ਅੰਦਾਜ਼ਾ ਲਾ ਲੇ, ਚਲੋ ਸਤਾਈ ਅਠਾਈ ਕਿਲੋ ਦੁੱਧ ਖੁੱਲਾ ਭਰਨਾ ਚਾਹੀਦਾ ਇਹਨੂੰ, ਬਹੁਤਾ ਨਹੀਂ ਆਪਾਂ ਕਹਿੰਦੇ ਸਤਾਈ ਅਠਾਈ ਕਿਲੋ ਨਸਲ ਬਰੀਡ ਨੂੰ ਜਿਹਨੂੰ ਆਂਦੇ ਵੀ ਐਂਡ ਆ ਕੋਈ ਚੀਜ਼, ਇੱਕ ਗੱਲ ਕਰਨ ਵਾਲੀ ਨਹੀਂ।
ਹੂੰ, ਖੋਲੋ ਖੋਲੋ ਜੀ, ਖੋਲੋ।
ਇਸ ਟਾਈਮ ਬਾਈ ਤੇਈ ਕਿਲੋ ਬੋਲਾ ਹੀ ਹੈ।
ਲਓ ਜੀ, ਇਸ ਟਾਈਮ ਬਾਈ ਤੇਈ ਕਿਲੋ ਬੋਲਾ ਹੀ ਆ। ਹੁਣ ਤੁਸੀਂ ਆਪ ਹੀ ਮੇਰਾ ਵੀਰ ਆਈਡੀਆ ਲਾਓ, ਇਹਨੇ ਦੁੱਧ ਕਿੰਨਾ ਕਰਨਾ।
ਹਾਂਜੀ ਹਾਂਜੀ ਹਾਂਜੀ।
ਬੈੜ ਬਹੁਤ ਚੰਗੀ ਆ।
ਦੋ ਦੋ ਉਹਦੇ ਬੰਦੇ ਜਿਹੜਾ ਪਹਿਲਣ ਦਾ ਬੰਦੇ ਬਹੁਤ ਦੱਸਦੇ, ਦੋ ਦੋ ਸਤਾਈ ਅਠਾਈ ਕਿਲੋ ਪਹਿਲਣ ਦਾ ਕਹੀ ਜਾਂਦੇ, ਪਰ ਅਸੀਂ ਵੀ ਸਤਾਈ ਅਠਾਈ ਕਹਿ ਕੇ ਦੁੱਧ ਚਲੋ ਚੰਗੀ ਸੇਵਾ ਵਾਲਾ ਜੀ ਕੋਈ ਸਾਈਲੇ ਸੂਰਜ ਹੈਗਾ, ਉਹਨੇ ਤੀਹ ਵੀ ਚੋ ਲੈਣਾ।
ਹੂੰ ਹੂੰ, ਲਓ ਜੀ, ਕਰੋ ਚੈੱਕ ਕਰਾਂ ਦੀ।
ਕਰ ਲਓ ਚੈੱਕ।
ਆ ਦੇਖੋ, ਵੈੜ ਵੀ ਚੰਗੀ ਆ ਮਨਦੀਪ ਜੀ ਫਿਰ।
ਨਹੀਂ, ਇਹ ਜਿਹਨੂੰ ਆਂਦਾ ਮੋਟਰ ਆ ਚੋਣ ਦਾ, ਜਿਹਨੂੰ ਆਂਦਾ ਨਜ਼ਾਰਾ ਆ ਜਾਂਦਾ ਵੀ।
ਹਾਂ।
ਚਵਾਈਆਂ ਆਪਾਂ ਦੋ ਹੀ ਕੀਤੀਆਂ, ਤੀਜੀ ਹੁਣ ਕਰਨੀ ਆ, ਪਰ ਨਜ਼ਾਰਾ ਬੰਨ ਦਿੰਦੀ ਇੱਕ।
ਹੂੰ ਹੂੰ ਭਾ ਜਾਇਜ਼ ਰੱਖੀਏ ਬਾਈ ਜੀ ਆਪਾਂ ਬਸ।
ਨਹੀਂ, ਭਾਅ ਜਾਇਜ਼ ਹੀ ਹੋਊਗਾ। ਸਤਾਈ ਅਠਾਈ ਕਿਲੋ ਦੀ ਜਿਹੜੇ ਭਾਅ ਮੈਂ ਕਹਿ ਦੇਣੀ ਅੱਜ ਕਿਸੇ ਨਹੀਂ ਦੇਣੀ।
ਬੋਲੋ ਜੀ।
ਇਹ ਤਾਂ ਆਪਣਾ ਬੰਦਾ ਆਂਦੇ ਨੇ ਭਾਵੇਂ ਸਾਈ ਲਾ ਕੇ ਆਪਣੇ ਕੋਲ ਚਵਾਲੇ, ਸੱਤਾਂ ਪੰਜਾਂ ਛੇਆਂ ਦਿਨਾਂ ਤੱਕ ਸਤਾਈ ਅਠਾਈ ਕਿਲੋ ਇਹਨੂੰ ਚੋ ਦਾਂਗੇ।
ਹਾਂਜੀ ਮਨਦੀਪ ਜੀ।
ਇਹਦੀ ਆਪਾਂ ਅੱਸੀ ਹਜ਼ਾਰ ਚ ਛੱਡਦਾ ਕਰ ਦਾਂਗੇ, ਛੋਟ ਕਰ ਦਾਂਗੇ, ਦੋ ਛੱਡ ਦਿੰਦੇ ਅਠੱਤਰ ਹਜ਼ਾਰ ਚ।
ਕਿੰਨੀ? ਅਠੱਤਰ ਹਜ਼ਾਰ ਦੇ।
ਤੇ ਦੂਣਾ ਵੀਰ ਮਰੇ ਹੁਣ ਥੱਲੇ ਕੋ ਲਿਆਵੇ, ਵਹਿੜ ਵਾਲ ਵੇਖ ਲਓ ਵੀ ਉਹਨਾਂ ਦਾ ਥਣ ਦੇ ਬਾਅਦ ਜਿਹਦਾ ਕੰਪੀਟੀਸ਼ਨ ਵਾਲੀਆਂ ਗਾਈਆਂ ਤੇ ਉਹਦੇ ਵਾਂਗੂ ਕੱਟ ਕੁੱਟ ਵਾਲਾ ਲੇਵਾ ਐਨ ਲਈ ਫਿਰਦੀ, ਜਿਹਨੂੰ ਉਹਦੇ ਗੱਲ ਕਰਨ ਵਾਲੀ ਨਹੀਂ ਕੋਈ ਹੈਗੀ।
ਹਾਂ, ਨਹੀਂ ਨਹੀਂ, ਠੀਕ ਠੀਕ ਹੈ, ਬਿਲਕੁਲ ਬਿਲਕੁਲ।
ਹਾਂਜੀ
ਚਲੋ, ਤੇ ਜਰਸੀ ਆ ਗਈਆਂ ਫਿਰ।
ਹਾਂਜੀ, ਇਹਦੇ ਮਗਰ ਵੱਛਾ ਆ ਗਿਆ ਜੀ।
ਅੱਛਾ, ਇਹਨੂੰ ਕਿਹੜਾ ਟਾਈਮ ਆਇਆ ਸੂਈ ਨੂੰ?
ਇਹਨੂੰ ਹੋ ਗਏ ਜੇ ਛੇ ਸੱਤ ਦਿਨ ਹੋ ਗਏ ਜੇ।
ਅੱਛਾ,
ਹਾਂਜੀ, ਤੇ ਇਸ ਟਾਈਮ ਕੋਲ ਨੌ ਦਸ ਕਿਲੋ ਦੁੱਧ ਜੀ।
ਇਹ ਵੀ ਖੋਲੋ।
ਹਾਂਜੀ ਹਾਂਜੀ, ਛੇ ਸੱਤ ਦਿਨ ਸੂਈ ਨੂੰ ਹੋ ਗਏ, ਨੌ ਦਸ ਕਿਲੋ ਦੁੱਧ ਜੀ ਇਹਦੇ ਕੋਲ।
ਵੱਛਾ ਮਗਰ ਆ ਗਿਆ ਜੀ।
ਹਾਂਜੀ ਹਾਂਜੀ,
ਤੇ ਇਹ ਵੀ ਦੇਖੋ, ਇਹ ਫਿਰ ਭਾਜੀ ਕਿੰਨਾ ਕਰੂ ਦੁੱਧ?
ਇਹ ਚਲੋ ਵੱਡੀ ਗੱਲ ਨੌ ਦਸ ਕਿਲੋ ਹੈਗਾ ਤੇ ਗਿਆਰਾਂ ਬਾਰਾਂ ਕਿਲੋ ਕਰ, ਬਾਰਾਂ ਕਿਲੋ ਦੇ ਦੂਗੀ।
ਹੂੰ ਹੂੰ ਹੂੰ
ਬਾਹਲਾ ਨਹੀਂ, ਚਲੋ ਆਪਾਂ ਆਂਦੇ ਬਾਰਾਂ ਕਿਲੋ ਦੁੱਧ ਦੇ ਦੂਗੀ। ਨੌ ਦਸ ਕਿਲੋ ਤਾਂ ਹੁਣ ਆਪਾਂ ਚਵਾ ਕੇ ਦੇ ਦਾਂਗੇ ਨਾ।
ਆਹ
ਇਹ ਥੋੜਾ ਜਾਨਵਰ ਜਦੋਂ ਪੱਠਿਆਂ ਪੁੱਠਿਆਂ ਦਉਂਦੇ, ਆਪਣੇ ਕੋਲ ਸਾਈਲੇਜ ਅਚਾਰ ਆ ਤੇ ਉਹ ਫਿਰ ਦਿਹਾੜੀ ਦਾਂਗੇ ਜਾਨਵਰ ਵਧੋ ਵਧੀ ਖਾਣ ਪੀਣ ਤੋਂ ਨਾ ਜਾਨਵਰ ਕਰ ਜਾਂਦੇ ਆ।
ਹਾਂਜੀ। ਹੂੰ ਹੂੰ ਹੂੰ
ਜਿਹੜਾ ਤੇ ਮਗਰੋਂ ਸਾਈਲੇਜ ਖਾਂਦਾ ਆ ਉਹਨੂੰ ਤੇ ਕੋਈ ਗੱਲ ਨਹੀਂ ਹੁੰਦੀ, ਤੇ ਜਿਹੜਾ ਨਹੀਂ ਵੀ ਚਾਰ ਚੂਰ ਵਾਲਾ ਹੁੰਦਾ ਜਾਨਵਰ, ਉਹ ਫਿਰ ਦਿਹਾੜੀ ਦੰਗਾ ਆਪਾਂ ਨੂੰ ਕਰ ਜਾਂਦਾ ਆਪਣੇ ਕੋਲ।
ਹੂੰ ਤੇ ਬਾਜੀ ਫਿਰ ਇਹਦੀ ਕੀਮਤ ਆ?
ਇਹਦੀ ਕੀਮਤ ਆਪਾਂ ਸੰਦੀਪ ਜੀ ਜਾਇਜ਼ ਹੀ ਕਰ ਦੇਣੀ ਆ।
ਹਾਂਜੀ।
ਇਹ ਇਹਨਾਂ ਦੇ ਲੱਖ ਰੁਪਏ ਦੀ ਮੱਝ ਦਾ ਮੁਕਾਬਲਾ ਕਰਦੀ ਜੀ, ਛੇ ਪਲੱਸ ਫੈਟ ਆ।
ਹੂੰ
ਇਹਦੀ ਆਪਾਂ ਬਤਾਲੀ ਹਜ਼ਾਰ ਚ ਛੋਟ ਕਰ ਦਾਂਗੇ, ਬਤਾਲੀ ਹਜ਼ਾਰ ਚ ਛੋਟ ਕਰ ਪੰਜ ਸੌ ਛੱਡ ਦਾਂਗੇ।
ਬੋਲੋ। ਹਾਂਜੀ, ਕਿੰਨੀ? ਚਲੋ,
ਹਾਂਜੀ, ਆ ਜਾ ਪੁੱਤ ਓਏ,
ਇਕਤਾਲੀ ਹਜ਼ਾਰ ਪੰਜ ਸੌ ਦੋਗੇ ਫਿਰ?
ਬਤਾਲੀ ਹਜ਼ਾਰ ਚ ਪੰਜ ਸੌ ਛੱਡਾਂਗੇ।
ਆ ਇਕਤਾਲੀ ਹਜ਼ਾਰ ਪੰਜ ਸੌ ਹੋ ਗਈ।
ਹਾਂਜੀ ਹਾਂਜੀ, ਇਕਤਾਲੀ ਹਜ਼ਾਰ ਪੰਜ ਸੌ ਦੀ ਹੋ ਗਈ।
ਚਲੋ, ਤੇ ਆ ਗੱਬਣਾ ਜਰਸੀ।
ਹਾਂਜੀ, ਇਹ ਪਹਿਲਾਂ ਨਹੀਂ ਚਾਰ ਦੰਦ ਵੱਛੀ ਜੇ, ਸ਼ੌਕੀਨ ਵੱਛੀ ਜਿਹਨੂੰ ਕਹਿ ਦਿੰਦੇ ਆ।
ਲੋ ਜੀ, ਪਹਿਲਾ ਸੂਆ, ਚਾਰ ਦੰਦ ਦਾ।
ਹਾਂਜੀ, ਆਪਾਂ ਫਾਰਮ ਫੁਰਮ ਦੇ ਵਿੱਚੋਂ ਲਈ ਜੇ ਜੀ, ਫਾਰਮ ਦੀ ਵੀਡੀਓ ਵੀਡੀਓ ਸਾਰਾ ਕੁਝ ਹੈਗਾ। ਕੋਈ ਦਸ ਬਾਰਾਂ ਦਿਨਾਂ ਦੀ ਕੱਚੀ ਆ।
ਅੱਛਾ,
ਹਾਂਜੀ ਹਾਂਜੀ,
ਨਹੀਂ ਠੀਕ ਆ,
ਕਰਾ ਦਨੇ ਦੰਦ ਵੀ ਚੈੱਕ ਕਰਾ ਦਨੇ ਆ।
ਠੀਕ ਹੈ, ਚਾਰ ਦੰਦ ਦੀ ਆ।
ਹਾਂਜੀ ਹਾਂਜੀ, ਬਹੁਤ ਠੰਡੀ ਠੰਡੀ ਵੱਛੀ, ਬਹੁਤ ਜ਼ਿਆਦੀ ਹੈ, ਚੰਗੇ ਰਿਕਾਰਡ ਵਾਲੀ ਵੱਛੀ ਕੇ।
ਚੰਗੇ ਰਿਕਾਰਡ ਵਾਲੇ ਜੀ।
ਚਲੋ ਆਪਾਂ ਟੀਕਾ ਟੂਕਾ ਨਹੀਂ ਮੈਂ ਕਹਿ ਦਿੰਦਾ ਵੀ ਕਿਹੜੇ ਦੀ ਕਿਹੜੇ ਨਹੀਂ ਲਈ ਆਪਾਂ ਫਾਰਮ ਚੋਂ, ਮਗਰ ਫਾਰਮ ਦੀ ਵੀਡੀਓ ਵੀਡੀਓ ਹੈਗੀ ਹੈ। ਇਹ ਜੋੜਾ ਹੀ ਲਿਆ ਹੈਗਾ ਪਹਿਲਣ ਵੱਛੀਆਂ ਦਾ, ਤੇ ਇੱਕ ਪਹਿਲਣ ਵੱਛੀ ਗੱਭਣ ਵੇਗੀ ਸੀ ਆਪਣੇ ਕੋਲ, ਤੇ ਇਹ ਫਿਰ ਹੈਗੀ ਹੈ ਚੰਗੇ ਲਹੂ ਵਾਲੀ ਚਮਕ ਦਮਕ ਵਾਲੀ ਵੱਛੀ ਹੈ।
ਹੂੰ ਇਹਦੀ ਬਾਜੀ ਫਿਰ ਕੀਮਤ?
ਇਹਦਾ ਸੰਦੀਪ ਜੀ ਜਾਇਜ਼ ਹੀ ਕਰ ਦੇਣਾ ਆਪਾਂ, ਇਹਦੇ ਪੰਜਾਹ ਹਜ਼ਾਰ ਛੋਟ ਕਰ ਦਾਂਗੇ ਆਪਾਂ, ਹਜ਼ਾਰ ਛੱਡ ਦਿੰਦੇ ਆ।
ਹੂੰ ਕਿੰਨੀ? ਚਲੋ ਉਣੰਜਾ ਹਜ਼ਾਰ ਦੀ।
ਹਾਂਜੀ।
ਚਲੋ।
ਤੇ ਦੂਜੀ ਬੇਨਤੀ ਇਹ ਆ ਵੀ ਜੇ ਕੋਈ ਹੜ੍ਹ ਪੀੜਤਾਂ ਨਾਲ ਉਧਰੋਂ ਕੋਈ ਆਵੇ ਬੰਦਾ ਆਪਣੇ ਕੋਲ ਵੀਰ ਭਰਾ, ਸਾਰੇ ਨਾਲ ਵੀਰ ਮੇਰੇ ਕਹਿੰਦੇ ਆਪਾਂ ਉਧਰੋਂ, ਕਿਉਂਕਿ ਸਾਡਾ ਗੱਡੀ ਗੁੱਡੀ ਵਾਲੇ ਨੇ ਵੇਖਦੇ ਰਹਿਣਾ ਵੀ ਗੱਡੀ ਵਾਲੇ ਛੱਡਣ ਗਿਆ ਜਾਂ ਉਹਨਾਂ ਦੀ ਗੱਡੀ ਆਉਂਦੀ ਜਿੱਦਾਂ ਵੀ ਆ।
ਹਾਂਜੀ ਹਾਂਜੀ ਹਾਂਜੀ।
ਤੇ ਸਾਰੇ ਨਾਲ ਵੀਰ ਆਪਣੀ ਇਮਾਨਦਾਰੀ ਵਿਖਾਉਣ। ਜੇ ਉਧਰੋਂ ਕੋਈ ਬੰਦਾ ਆਉਂਦਾ, ਉਹਨਾਂ ਆਪਾਂ ਹਜ਼ਾਰ ਹਜ਼ਾਰ ਰੁਪਈਆ ਹਰ ਇੱਕ ਜਾਨਵਰ ਮਗਰ ਛੱਡਾਂਗੇ।
ਚਲੋ ਠੀਕ।
ਕੋਈ ਬੰਦਾ ਉਧਰੋਂ ਆਪਣੇ ਕੋਲ ਜਾਨਵਰ ਲੈਂਦਾ, ਇਹੋ ਹੀ ਨਹੀਂ ਕੋਈ ਹੋਰ ਵੀ ਬਾਅਦ ਤੋਂ ਵੀ ਜਾਨਵਰ ਆਪਣੇ ਕੋਲ ਲੈਂਦਾ ਦੋ ਮਹੀਨਿਆਂ ਤੱਕ, ਮਹੀਨੇ ਤੱਕ, ਤਾਂ ਵੀ ਆਪਾਂ ਰੁਪਈਆ ਹਜ਼ਾਰ ਹਜ਼ਾਰ ਉਹਨੂੰ ਛੱਡਾਂਗੇ।
ਚਲੋ ਠੀਕ ਆ।
ਕੋਈ ਵੀ ਜਾਨਵਰ ਉਧਰੋਂ ਬੰਦਾ ਲੈਣ ਆਉਂਦਾ ਵਾ, ਉਹਦੇ ਆਪਾਂ ਜਿਹੜੇ ਉਹ ਦੇਣਦਾਰ ਆ।
ਬਸ ਠੀਕ ਆ। ਚਲੋ।
ਤੇ ਸਾਰੇ ਵੀਰ ਮੇਰੇ ਇੱਧਰ ਇਹ ਨਾ ਕਹੀ ਜਾਣ ਵੀ ਆਪਾਂ ਉਧਰੋਂ ਇੱਧਰੋਂ ਨਾ ਤੋੜ ਭੰਨ ਕਰ ਸਕਦੇ ਨਹੀਂ, ਇੱਧਰੋਂ ਦਾ ਆਪਾਂ ਜਾਇਜ਼ ਹੀ ਆ।
ਬਿਲਕੁਲ ਬਿਲਕੁਲ ਜੀ।
ਹਾਂਜੀ ਹਾਂਜੀ, ਬਹੁਤਾ ਆਪਾਂ ਭਾਅ ਰੱਖਿਆ ਹੀ ਨਹੀਂਗਾ।
ਚਲੋ ਨੰਬਰ ਬੋਲ ਦਿਓ ਜੀ ਫਿਰ ਆਪਣਾ।
ਨੰਬਰ ਆਪਣਾ ਹੈਗਾ ਅਠਾਨਵੇਂ ਸੱਤ ਸੌ ਵੀਹ ਉਣੰਜਾ ਛੇ ਸੌ ਬਹੱਤਰ।
ਪਿੰਡ ਸਠਿਆਲਾ,
ਪਿੰਡ ਸਠਿਆਲਾ, ਤਹਿਸੀਲ ਬਾਬਾ ਬਕਾਲਾ ਸਾਹਿਬ, ਜ਼ਿਲ੍ਹਾ ਅੰਮ੍ਰਿਤਸਰ ਪੈ ਜਾਂਦਾ ਜੀ। ਤੇ ਮੇਨ ਦਾ ਐਡਰੈਸ ਰਾਧਾ ਸੁਆਮੀ ਤੋਂ ਆਪਣਾ ਤਿੰਨ ਕਿਲੋਮੀਟਰ ਪਿੰਡ ਦੂਰ ਹੈ।
ਚਲੋ।
ਰਾਧਾ ਸੁਆਮੀ ਦਾ ਬਿਆਸ ਦਰਿਆ ਦਾ, ਰਾਧਾ ਸੁਆਮੀ ਦਾ ਛੇਤੀ ਸਮਝ ਆ ਜਾਂਦੀ ਲੋਕਾਂ ਨੂੰ।
ਹਾਂਜੀ।
ਤੇ ਰਾਧਾ ਸੁਆਮੀ ਤੋਂ ਤਿੰਨ ਕਿਲੋਮੀਟਰ ਆਪਣਾ ਪਿੰਡ ਦੂਰ ਹੈ।
ਸਤਿ ਸ਼੍ਰੀ ਅਕਾਲ।
ਹਾਂਜੀ ਹਾਂਜੀ।